ਓਮ ਸ਼ਾਂਤੀ, ਓਮ ਸ਼ਾਂਤੀ। ਜਿਸ ਤਰ੍ਹਾਂ ਕਿ ਅੱਜ ਪਿੰਡ ਫਤਿਹਪੁਰ ਦੇ ਵਿੱਚ ਪਹੁੰਚੇ ਹਾਂ, ਕੈਲਾਸ਼ ਸ਼ਰਮਾ ਜੀ ਸਾਡੇ ਨਾਲ ਨੇ, ਸਮਾਣਾ ਤੋਂ ਪ੍ਰੈਸ ਰਿਪੋਰਟਰ ਨੇ, ਪ੍ਰਵੀਨ ਸ਼ਰਮਾ ਜੀ ਨੇ, ਜੋ ਇਸ ਬੱਚਿਆਂ ਦੇ ਇਨਸਾਫ ਦੇ ਲਈ ਪਹਿਲੇ ਦਿਨ ਤੋਂ ਹੀ ਲੜਾਈ ਲੜ ਰਹੇ ਨੇ। ਅੱਜ ਸਾਡੇ ਨਾਲ ਸ਼ਰਮਾ ਪਰਿਵਾਰ ਹੈ, ਪਰਮਿੰਦਰ ਸ਼ਰਮਾ ਜੀ, ਮਧੂ ਸ਼ਰਮਾ ਜੀ, ਇਹਨਾਂ ਦੇ ਬੱਚੇ ਜੋ ਕਿ ਵਿਦੇਸ਼ ਦੇ ਵਿੱਚ ਗਏ ਹੋਏ ਨੇ। Samana Helpline ਤੇ ਹੋਰ ਮੀਡੀਆ ਚੈਨਲਾਂ ਤੇ ਉਹਨਾਂ ਨੇ ਜੋ ਇਹ ਸਮਾਣੇ ਦਾ ਸੜਕ ਹਾਦਸਾ ਹੋਇਆ, ਉਹ ਉਹਨਾਂ ਨੇ ਵੇਖਿਆ ਤੇ ਬੱਚਿਆਂ ਦੇ ਲਈ, ਇਸ ਜੋ ਪੀੜਤ ਪਰਿਵਾਰ ਹੈ ਤੇ ਡਰਾਈਵਰ ਦੇ ਲਈ ਉਹਨਾਂ ਨੂੰ ਬਹੁਤ ਜ਼ਿਆਦਾ ਦਰਦ, ਵਿਦੇਸ਼ ਦੇ ਵਿੱਚ ਬੈਠ ਕੇ ਬੱਚਿਆਂ ਨੂੰ ਇਹ ਦਰਦ ਮਹਿਸੂਸ ਉਹਨਾਂ ਨੇ ਕੀਤਾ ਤੇ ਉਹਨਾਂ ਨੇ ਅੱਜ 25,000 ਰੁਪਏ ਨਗਦ ਰਾਸ਼ੀ ਜੋ ਇਸ ਪੀੜਿਤ ਪਰਿਵਾਰ ਹੈ, ਡਰਾਈਵਰ ਦਾ ਪਰਿਵਾਰ, ਉਹਦੇ ਲਈ ਭੇਜੀ ਹੈ। ਸ਼ਰਮਾ ਜੀ ਸਾਡੇ ਨਾਲ ਨੇ, ਕੈਲਾਸ਼ ਸ਼ਰਮਾ ਜੀ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਪਰਮ ਮਿੱਤਰ ਨੇ ਆਪਣਾ ਪਰਮਿੰਦਰ ਜੀ, ਉਹ ਆਏ ਨੇ, ਤੁਸੀਂ ਨਾਲ ਉਹਨਾਂ ਦੇ ਆਏ ਹੋ, ਅਸੀਂ ਵੀ ਨਾਲ ਪਹੁੰਚੇ ਹਾਂ, ਕੀ ਕਹਿਣਾ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਪਰਮਿੰਦਰ ਸ਼ਰਮਾ ਜੀ ਨੇ ਅੱਜ ਇਸ ਪਰਿਵਾਰ ਦੀ ਮਾਲੀ ਸਹਾਇਤਾ ਦਿੱਤੀ ਹੈ, ਹਰ ਇੱਕ ਬੰਦੇ ਨੇ ਮਾਲੀ ਸਹਾਇਤਾ ਇਸ ਡਰਾਈਵਰ ਦੇ ਕੀਤੀ ਜਾਵੇ ਤਾਂ ਕਿ ਇਹ ਤਿੰਨ ਬੱਚੇ ਛੋਟੇ ਛੋਟੇ ਹੈ, ਆਪ ਇਸੀ ਮਿਸਿਸ ਬਿਮਾਰ ਰਹਿੰਦੀ ਹੈ, ਇਹਦੀ ਮਾਲੀ ਸਹਾਇਤਾ ਹਰ ਬੰਦਾ ਆ ਕੇ ਉਰੇ ਕਰੇ। ਬਹੁਤ ਬਹੁਤ ਧੰਨਵਾਦ।
ਕੈਲਾਸ਼ ਸ਼ਰਮਾ ਜੀ ਕਹਿ ਰਹੇ ਸੀਗੇ ਕਿ ਹਰੇਕ ਨੂੰ ਜਿੰਨੀ ਵੀ ਤੁਸੀਂ ਆਪਣੀ ਮਦਦ ਇਹ ਪਰਿਵਾਰ ਦੀ ਕਰ ਸਕਦੇ ਹੋ, ਉਹ ਕਰਨੀ ਚਾਹੀਦੀ ਹੈ। ਪ੍ਰਵੀਨ ਸ਼ਰਮਾ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਵੀ ਸਾਡੇ ਨਾਲ ਇੱਥੇ ਪਰਿਵਾਰ ਦੇ ਲਵੇ ਪਹੁੰਚੇ ਹੋ, ਨਗਦ ਰਾਸ਼ੀ ਜੋ ਪਰਿਵਾਰ ਨੂੰ ਸੌਂਪੀ ਗਈ ਹੈ।
ਮੈਂ ਆਹੀ ਕਹੂੰਗਾ, ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਜਿਹੜਾ ਹੈ ਮਹਿਸੂਸ ਕੀਤਾ ਇਹਨਾਂ ਦੇ ਪਰਿਵਾਰ ਦਾ ਦਰਦ। ਉਹਨਾਂ ਦੇ ਬੱਚਿਆਂ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜੇ ਵਿਦੇਸ਼ ਦੇ ਵਿੱਚ ਨੇ, ਉਹਨਾਂ ਤੱਕ ਵੀ ਜਿਹੜੀ ਹੈ ਇਹ ਜਿਹੜੀ ਚੀਕ ਪੁਕਾਰ ਸੀ ਉਹ ਤੱਕ ਪਹੁੰਚੀ। ਉਹਨਾਂ ਨੇ ਵੀ ਜਿਹੜੀ ਹੈ ਇਹ ਪਰਿਵਾਰ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਜਿਹੜਾ ਆਪਣੇ ਵੱਲੋਂ ਜੋ ਆਪਣੀ ਨੇਕ ਕਮਾਈ ਦੇ ਵਿੱਚੋਂ ਪੈਸੇ ਭੇਜੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਮਾਣੇ ਦੇ ਲੋਕਾਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਜਿਹੜਾ ਹੈ ਇਸ ਪਰਿਵਾਰ ਦੀ ਮਦਦ ਕਰਨ, ਕਿਉਂਕਿ ਇਸ ਪਰਿਵਾਰ ਕੋਲ ਸਿਰਫ ਉਹੀਓ ਇੱਕ ਢੰਗ ਸੀਗਾ, ਜਿਹੜੀ ਉਹਨਾਂ ਕੋਲ ਇੱਕ ਗੱਡੀ ਸੀ ਜੋ ਐਕਸੀਡੈਂਟ ਹੋ ਗਈ, ਜੋ ਉਹ ਬੇਟਾ ਸੀ, ਠੀਕ ਹੈ, ਉਹ ਕਮਾ ਕੇ ਆਹੀ ਉਹ ਦਿੰਦਾ ਸੀਗਾ ਅਤੇ ਉਹਦਾ ਵੀ ਐਕਸੀਡੈਂਟ ਦੇ ਵਿੱਚ ਜਿਹੜਾ ਉਹ ਚੱਲ ਬਸਿਆ। ਸਰਕਾਰ ਵੱਲੋਂ ਕੋਈ ਮਾਲੀ ਹਾਲਤ ਜਿਹੜੀ ਹੈ, ਮਾਲੀ ਮਦਦ ਨਹੀਂ ਕੀਤੀ ਗਈ ਉਹੋ ਜਿਹੀ। ਇਸ ਕਰਕੇ ਆਪਣੇ ਲੋਕਾਂ ਦਾ ਸਭ ਦਾ ਫਰਜ਼ ਬਣਦਾ ਹੈ, ਚਾਹੇ ਕੋਈ ਦੇਸ਼ 'ਚ ਬੈਠ, ਵਿਦੇਸ਼ਾਂ 'ਚ ਬੈਠਾ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੀ ਥੋੜ੍ਹੀ ਥੋੜ੍ਹੀ ਨੇਕ ਕਮਾਈ ਦੇ ਵਿੱਚ ਕੁਛ ਨਾ ਕੁਛ ਇਹਨਾਂ ਵਾਸਤੇ, ਪਰਿਵਾਰ ਵਾਸਤੇ ਜ਼ਰੂਰ ਕੀਤਾ ਜਾਵੇ। ਸਾਡੇ ਦੇਵਕੀ ਨੰਦਨ ਜੀ ਲੱਗੇ ਹੋਏ ਨੇ, ਜੋ ਵੀ ਆਪਣਾ ਮਦਦ ਹੈ, ਜੇ ਕੁਛ ਇਹਨਾਂ ਨੂੰ ਦੇਣਾ ਚਾਹੇ ਠੀਕ ਹੈ, ਚਾਹੇ ਇਹਨਾਂ ਨੂੰ ਦੇਣਾ ਚਾਹੇ ਤਾਂ ਵੀ ਆ ਸਕਦਾ। ਬਸ ਆਹੀ ਕਵਾਂਗੇ ਵੀ ਸਾਰੇ ਦਿਲੋਂ ਜਾਨ ਦੇ ਨਾਲ ਜਿਹੜਾ ਹੈ ਇਸ ਪਰਿਵਾਰ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਮਦਦ ਕਰਨ।
ਪ੍ਰਵੀਨ ਸ਼ਰਮਾ ਜੀ ਜੋ ਕਿ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕਰਨ ਲਈ ਆਏ ਨੇ, ਉਹਨਾਂ ਨੇ ਵੀ ਕਿਹਾ ਕਿ ਜਿੰਨੀ ਵੀ ਵੱਧ ਤੋਂ ਵੱਧ ਮਦਦ ਕਰ ਸਕਦੇ ਹੋ, ਉਹ ਕਰੋ। ਤੇ ਸਾਡੇ ਨਾਲ ਪਰਮਿੰਦਰ ਜੀ ਖੜੇ ਨੇ, ਕੁਝ ਕਹਿਣਾ ਚਾਹੋਗੇ?
ਭਾਵੁਕ ਨੇ, ਨਹੀਂ ਕੋਈ ਸ਼ਬਦ ਨਹੀਂ ਹੈ। ਕਹਿੰਦੇ ਵਿਦੇਸ਼ ਚੋਂ ਬੱਚਿਆਂ ਦਾ ਫੋਨ ਆਇਆ ਕਿ ਤੁਸੀਂ ਪਰਿਵਾਰ ਲਵੇ ਜਾ ਕੇ ਆਣਾ ਹੈ, ਪਰਿਵਾਰ ਨੂੰ ਮਦਦ ਵੀ ਕਰਕੇ ਆਣੀ ਹੈ, ਤੇ ਤਾਂ ਕਿ ਸਾਨੂੰ ਵਿਦੇਸ਼ 'ਚ ਬੈਠ ਕੇ ਉੱਥੇ ਸਾਡੇ ਮਨ ਨੂੰ ਵੀ ਸਕੂਨ ਮਿਲੇ ਵੀ ਅਸੀਂ ਸਮਾਣਾ ਤੋਂ ਬਾਹਰਲੀ ਮੁਲਕ ਦੇ ਵਿੱਚ ਗਏ ਹਾਂ ਤੇ ਉੱਥੇ ਜਾ ਕੇ ਅਸੀਂ ਵੀ ਉਹਨਾਂ ਦੀ ਕੁਛ ਨਾ ਕੁਛ ਮਦਦ ਹੈ ਜੋ ਉੱਥੋਂ ਭੇਜੀਏ। ਮੈਂ ਧੰਨਵਾਦ ਕਰਾਂਗਾ ਸਾਰੇ ਹੀ ਸ਼ਰਮਾ ਪਰਿਵਾਰ ਦਾ, ਪਰਮਿੰਦਰ ਸ਼ਰਮਾ ਜੀ, ਮਧੂ ਜੀ ਦਾ ਤੇ ਉਹਨਾਂ ਦੇ ਬੱਚਿਆਂ ਦਾ, ਜਿਨ੍ਹਾਂ ਨੇ ਵਿਦੇਸ਼ ਦੇ ਵਿੱਚੋਂ ਇਹ ਮਦਦ ਭੇਜੀ ਹੈਗੀ ਹੈ। ਤੇ ਸਾਡੇ ਨਾਲ ਪ੍ਰਵੀਨ ਸ਼ਰਮਾ ਜੀ ਵੀ ਆਏ ਨੇ, ਕੈਲਾਸ਼ ਸ਼ਰਮਾ ਜੀ, ਜਿਨ੍ਹਾਂ ਦੇ ਨਾਲ ਸੰਪਰਕ ਪਹਿਲਾਂ ਇਹਨਾਂ ਵੱਲੋਂ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਉਹਨਾਂ ਨੇ ਪਰਿਵਾਰ ਬਾਰੇ ਇਹ ਮਦਦ ਕੀਤੀ ਹੈ। ਧੰਨਵਾਦ ਜੀ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ। ਜੈ ਸ਼੍ਰੀ ਰਾਮ। ਦੋਸਤੋ, ਜਿਸ ਤਰ੍ਹਾਂ ਕਿ ਅਸੀਂ ਖੜੇ ਹਾਂ ਇਸ ਟਾਈਮ ਪਿੰਡ ਫਤਿਹਪੁਰ ਦੇ ਵਿੱਚ, ਪਿੰਡ ਫਤਿਹਪੁਰ ਉਸ ਸੜਕ ਹਾਦਸੇ ਦੇ ਵਿੱਚ ਜੋ ਕਿ ਸਮਾਣਾ ਦੇ ਇਨੋਵਾ ਟਿੱਪਰ ਦਾ ਜੋ ਸੜਕ ਹਾਦਸਾ ਹੋਇਆ ਸੀ, ਉਸ ਦੇ ਵਿੱਚ ਜੋ ਇੱਕ ਬੱਚਿਆਂ ਦੇ ਨਾਲ ਇੱਕ ਡਰਾਈਵਰ ਭਰਾ, ਸਾਡਾ ਛੋਟਾ ਭਰਾ ਜਿਹੜਾ, ਉਹ ਇਸ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ, ਜਿਸ ਦੇ ਜੋ ਕਿ ਜ਼ਰੂਰਤਮੰਦ ਪਰਿਵਾਰ ਸੀ ਤੇ ਆਪਣੀ ਰੋਜੀ ਰੋਟੀ ਹੈ ਜਿਹੜੀ ਉਸ ਇਨੋਵਾ ਗੱਡੀ ਤੋਂ ਉਹ ਚਲਾ ਕੇ ਆਪਣਾ ਪਰਿਵਾਰ ਪਾਲ ਰਿਹਾ ਸੀ, ਜਿਸ ਦੇ ਚਲੇ ਜਾਣ ਤੋਂ ਬਾਅਦ ਪਰਿਵਾਰ ਹੈ ਜਿਹੜਾ ਜ਼ਰੂਰਤਮੰਦ ਹੈ ਤੇ ਉਸ ਦੇ ਪਰਿਵਾਰ ਦੇ ਲਈ ਬਾਰ-ਬਾਰ Samana Helpline ਤੇ ਸੋਸ਼ਲ ਮੀਡੀਆ ਤੇ ਉਹਨਾਂ ਦੀ ਮਦਦ ਕਰਨ ਦੇ ਲਈ ਅਪੀਲ ਪਾਈ ਗਈ ਸੀਗੀ, ਜਿਸ ਤੋਂ ਬਾਅਦ ਵੱਖ-ਵੱਖ ਸੰਸਥਾਵਾਂ ਨੇ, ਵੱਖ-ਵੱਖ ਸਮਾਜ ਸੇਵੀ ਜਿਹੜੀਆਂ ਕੀਰਤਨ ਮੰਡਲੀਆਂ ਨੇ, ਧਾਰਮਿਕ, ਰਾਜਨੀਤਿਕ, ਹਰ ਇੱਕ ਤਰ੍ਹਾਂ ਦੇ ਜਿੰਨੇ ਵੀ ਸੱਜਣ ਨੇ, ਉਹਨਾਂ ਵੱਲੋਂ ਇਹਨਾਂ ਪਰਿਵਾਰ ਦਾ ਜੋ ਆਰਥਿਕ ਮਦਦ ਹੈ ਉਹ ਪਹੁੰਚਾਈ ਜਾ ਰਹੀ ਹੈ। ਅੱਜ ਅਸੀਂ ਪਹੁੰਚੇ ਹਾਂ ਫਤਿਹਪੁਰ ਦੇ ਵਿੱਚ। ਸਾਡੇ ਸਮਾਣਾ ਤੋਂ ਪੱਤਰਕਾਰ ਕੈਲਾਸ਼ ਸ਼ਰਮਾ ਜੀ, ਉਹਨਾਂ ਦੇ ਪਰਮ ਮਿੱਤਰ ਨੇ ਪਰਮਿੰਦਰ ਸ਼ਰਮਾ ਜੀ ਤੇ ਉਹਨਾਂ ਦੀ ਪਤਨੀ ਮਧੂ ਸ਼ਰਮਾ ਜੀ, ਉਹਨਾਂ ਦੇ ਬੱਚੇ ਜੋ ਕਿ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਵਿਦੇਸ਼ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਵੀ ਇਹ ਜਿਹੜਾ ਸਮਾਣੇ ਦੇ ਵਿੱਚ ਇਹ ਸੜਕ ਹਾਦਸਾ ਹੋਇਆ, ਜਿਹਦੇ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਚਲੇ ਗਏ ਨੇ ਤੇ ਡਰਾਈਵਰ ਵੀ ਜੋ ਇਸ ਸੜਕ ਹਾਦਸੇ ਦੇ ਵਿੱਚ ਉਹ ਚਲਾ ਗਿਆ। ਉਹਨਾਂ ਨੇ ਜਦੋਂ ਉੱਥੇ ਖਬਰਾਂ ਸੁਣੀਆਂ ਬੱਚਿਆਂ ਦੀਆਂ, ਡਰਾਈਵਰ ਦੀਆਂ ਜੋ ਫੋਟੋਆਂ ਉਹਨਾਂ ਨੇ ਦੇਖੀਆਂ, ਤਾਂ ਉਹ ਬੱਚਿਆਂ ਦਾ ਇਹ ਮਨ ਦੇ ਵਿੱਚ ਵੀ ਆਇਆ ਕਿ ਅਸੀਂ ਵੀ ਇਸ ਪਰਿਵਾਰ ਦੇ ਲਈ ਇੱਕ ਮਦਦ ਜੋ ਅਸੀਂ ਭੇਜ ਸਕਦੇ ਹਾਂ ਉਹ ਅਸੀਂ ਭੇਜੀਏ। ਤਾਂ ਉਹਨਾਂ ਨੇ ਆਪਣੇ ਪ੍ਰਵਿੰਦਰ ਸ਼ਰਮਾ ਜੀ, ਮਧੂ ਸ਼ਰਮਾ ਜੀ ਤੇ ਕੈਲਾਸ਼ ਸ਼ਰਮਾ ਜੀ ਨੂੰ, ਇਹਨਾਂ ਨੂੰ ਉਹਨਾਂ ਨੇ ਕੰਟੈਕਟ ਕੀਤਾ ਕਿ ਤੁਸੀਂ ਜਿਵੇਂ ਵੀ ਕਰਕੇ ਇਸ ਪਰਿਵਾਰ ਤੱਕ ਮਦਦ ਪਹੁੰਚਾਓ। ਅੱਜ ਅਸੀਂ ਫਤਿਹਪੁਰ ਆਏ ਹਾਂ। ਪਰਿਵਾਰ ਵੱਲੋਂ 25,000 ਰੁਪਏ, 25,000 ਰੁਪਏ ਦੀ ਨਗਦ ਰਾਸ਼ੀ ਹੈ ਜਿਹੜੀ ਉਹ ਪਰਿਵਾਰ ਨੂੰ ਸੌਂਪੀ ਗਈ ਹੈ। ਇਸ ਪੀੜਿਤ ਜੋ ਡਰਾਈਵਰ ਸੀ ਲੋੜਵੰਦ ਪਰਿਵਾਰ ਦੇ ਲਈ, ਉਹਨਾਂ ਨੂੰ ਉਹਨਾਂ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਤੇ ਉਹਨਾਂ ਨੂੰ ਇਹ ਰਾਸ਼ੀ ਦਿੱਤੀ ਹੈ ਤਾਂ ਕਿ ਇਹ ਪਰਿਵਾਰ ਹੈ ਜੋ ਇਹ ਕਿਤੇ ਨਾ ਕਿਤੇ ਇਹ ਰਾਸ਼ੀ ਹੈ ਉਸ ਪਰਿਵਾਰ ਦੇ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਲਈ ਉਹਨਾਂ ਦਾ ਇੱਕ ਜ਼ਰੀਆ ਬਣ ਸਕੇ, ਉਹ ਬੱਚੇ ਨੇ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਜਾਣ। ਇਸ ਕਰਕੇ ਅੱਜ ਇਹ ਪਰਿਵਾਰ ਦੀ ਜੋ ਮਦਦ ਹੈ ਕੀਤੀ ਗਈ ਹੈ। ਅਸੀਂ ਧੰਨਵਾਦ ਕਰਾਂਗੇ ਪਰਮਿੰਦਰ ਸ਼ਰਮਾ ਜੀ ਦਾ, ਮਧੂ ਸ਼ਰਮਾ ਜੀ ਦਾ। ਵਿਦੇਸ਼ ਦੇ ਵਿੱਚ ਜਿਹੜੇ ਬੈਠੇ ਨੇ ਇਹਨਾਂ ਦੇ ਬੱਚੇ ਸੁਮਿਤ ਜੀ, ਸਵਿੰਕੀ ਜੀ, ਮਿੰਨੀ ਜੀ, ਜਿਨ੍ਹਾਂ ਨੇ ਉੱਥੋਂ ਵਿਦੇਸ਼ ਦੇ ਵਿੱਚੋਂ 25,000 ਰੁਪਏ ਇਹ ਉਹ ਡਰਾਈਵਰ ਦੇ ਛੋਟੇ ਛੋਟੇ ਬੱਚਿਆਂ ਦੇ ਲਈ ਉਹਨਾਂ ਨੇ ਇਹ ਭੇਜੇ ਨੇ। ਇਸ ਦੇ ਲਈ ਸਾਡੇ ਕੈਲਾਸ਼ ਸ਼ਰਮਾ ਜੀ ਵੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਸੋਨੂ ਢੋਟ ਜੀ ਸਾਬਕਾ ਸਰਪੰਚ ਨੇ, ਉਹ ਵੀ ਇੱਥੇ ਖੜੇ ਨੇ ਤੇ ਪ੍ਰਵੀਨ ਸ਼ਰਮਾ ਜੀ, ਉਹ ਵੀ ਸਮਾਣੇ ਤੋਂ ਜੋ ਇਸ ਜਿਹੜੀ ਇਹ ਇਨਸਾਫ ਦਿਵਾਉਣ ਦੀ ਜਿਹੜੀ ਮੰਗ ਹੈ ਚੱਲ ਰਹੀ ਹੈ, ਉਸ ਦੇ ਲਈ ਜੋ ਤਨ ਮਨ ਦੇ ਨਾਲ ਲੱਗੇ ਹੋਏ ਨੇ, ਉਹ ਵੀ ਇੱਥੇ ਪਰਿਵਾਰ ਦੇ ਲਵੇ ਅੱਜ ਇਸ ਮੌਕੇ ਦੇ ਉੱਤੇ ਪਹੁੰਚੇ ਨੇ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਇਹ ਪਰਿਵਾਰ ਹੈ ਬਹੁਤ ਗਰੀਬ ਪਰਿਵਾਰ ਆ ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਜੀ ਜਿਹੜੀ ਸਾਡੀ ਸੰਗਤ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਕਿ ਇਹਨਾਂ ਦੀ ਜਿਹੜੀ ਬੱਚੇ ਨੇ, ਤਿੰਨ ਛੋਟੇ ਛੋਟੇ ਬੱਚੇ ਨੇ ਤੇ ਨਾਲ ਉਹਦੀ ਵਾਈਫ ਆ ਜਿਹੜੀ ਉਹ ਬਿਮਾਰ ਰਹਿੰਦੀ ਆ, ਤੇ ਉਹਨਾਂ ਦਾ ਇਲਾਜ ਹੋ ਸਕੇ ਤੇ ਆਪਦੀ ਜਿਹੜੀ ਇਹਨਾਂ ਦੀ ਜ਼ਿੰਦਗੀ ਹੈ ਸੌਖੀ ਕੱਟੀ ਜਾ ਸਕੇ ਤੇ ਥੋੜਾ ਜਿਹਾ ਦੁੱਖ ਆਪਾਂ ਇਹਨਾਂ ਨੂੰ ਕੋਈ ਇਦਾਂ ਦੀ ਸੇਵਾ ਦਈਏ ਵੀ ਉਹਨਾਂ ਦਾ ਦੁੱਖ ਥੋੜਾ ਜਿਹਾ ਆਪਾਂ ਘਟਾ ਸਕੀਏ।